ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਆਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗਏ ਕਲੇਸ਼ ਰੋਗ ਸਭ ਨਾਸੇ। ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਪੂਰਨ ਘਾਲ ਹਮਾਰੀ। ਗਏ ਕਲੇਸ਼ ਰੋਗ ਸਭ ਨਾਸੇ। ਰੱਬ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਪੂਰਨ ਘਾਲ ਹਮਾਰੀ। ਹਰ ਜੀਉ ਤੂੰ ਸੁਖ ਸੰਪਤ ਰਾਸ। ਰਾਖ ਲਹਿਓ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ। ਰਹਾਉ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਉ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਉ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਅਰਾਧੋ ਸੁਆਮੀ, ਪੂਰਨ ਘਾਲ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੇ। ਸ਼ਤਰ ਅਨੇਕ ਚਲਾਵਤ ਧਾਵ ਤਉ ਤਨ ਏਕ ਨਾ ਲਾਗਣ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ ਪਾਪ ਸਭੂ ਨਾ ਭੇਟਣ ਪਾਵੈ। ਔਰ ਕੀ ਬਾਤ ਕਾਂ ਕੈ ਤਉ ਸੋ ਸੋ ਪੇਟ ਕੇ ਪੜ ਬੀਜ ਬਚਾਵੈ। ਔਰ ਕੀ ਬਾਤ ਕਾਂ ਕੈ ਤਉ ਸੋ ਸੋ ਪੇਟ ਕੇ ਪੜ ਬੀਚ ਬਚਾਵੈ। ਵਾਹਿਗੁਰੂ ਜੀ। ਬਸੰਤ ਬਿਸ਼ਨ ਪਦ ਇਹ ਬਿਦ ਫਾਂਗ ਕਿਰਪਾ ਨਨ ਖੇਲੇ। ਸੋਭਤ ਢਾਲ ਮਾਲ ਡਭ ਮਾਲੇ ਮੂਠ ਗੁਲਾਲਣ ਛੇਲੇ। ਇਹ ਬਿਦ ਫਾਂਗ ਕਿਰ ਪਾਨਨ ਖੇਲੇ। ਸੋਭਤ ਢਾਲ ਮਾਲ ਡਫ ਮਾਲੇ ਮੂਠ ਗੁਲਾਲਣ ਸੇਲੇ। ਜਾਣਤ ਫਾਂਗ ਭਰਤ ਪਿਚਕਾਰੀ ਸੂਰ ਅੰਗ ਲਗਾਵਤ। ਨਿਕਸਤ ਸਰੋਣ ਅਧਕ ਸ਼ਬ ਉਪਜਤ ਕੇਸਨ ਜਾਨ ਸੁਹਾਵਤ। ਸਰੋਣਤ ਭਰੀ ਜਟਾ ਅਦ ਸੋਭਤ ਛਬੇ ਨਾ ਜਾਤ ਕਹਿਓ। ਮਾਨੋ ਪਰਮ ਪ੍ਰੇਮ ਸੋ ਡਾਰਿਓ ਡਾਰਿਓ ਈ ਗਰ ਲਾਗ ਰਹਿਓ। ਜੈ ਤੈ ਗਿਰਦ ਭਏ ਨਾਨਾ ਬਿਦ ਸਾਂਗੜ ਸਤਰ ਪਰੋਏ।
ਜਨ ਖੇਲ ਧਮਾਲ ਸਾਰ ਕੇ ਅਧਿਕ, ਸੋ ਬਿਰਤ ਹੋਵੈ ਸੋਏ। ਜਹ ਤਹ ਗਿਰਤ ਭਏ ਨਾਨਾ ਬਿਧ, ਸਾਂਗਣ ਛਤਰ ਪਰੋਏ। ਜਨਕ ਖੇਲ ਧਮਾਲ ਸਾਰ ਕੇ ਅਧਿਕ, ਸੋ ਮਿਤ ਹਵੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।